ਮੋਢਿਆਂ ਦੀ ਲੰਬਾਈ ਕੰਪਲੀਟ ਹੋਣ ਤੋਂ ਬਾਅਦ ਜਿਹੜੇ ਆਪਣੇ ਕੋਲ ਕੁੰਡੇ ਸੀ ਇਸ ਤਰ੍ਹਾਂ ਚਾਰੇ ਹਿੱਸਿਆਂ ਦੇ ਤੀਹ ਤੀਹ ਕੁੰਡੇ, ਤਾਂ ਆਪਣੇ ਕੋਲ ਇੱਕ ਸੌ ਵੀਹ ਕੁੰਡੇ ਹੋ ਗਏ। ਤਾਂ ਸਾਰਿਆਂ ਨੂੰ ਆਪਾਂ ਇਸ ਤਰ੍ਹਾਂ ਚਾਰੇ ਹਿੱਸੇ ਆਪਣੇ ਇਸ ਤਰ੍ਹਾਂ ਇਹ ਸਲਾਈਆਂ ਵਿੱਚ ਪਾ ਲਏ ਆਪਾਂ ਇਸ ਤਰ੍ਹਾਂ। ਪਹਿਲਾਂ ਆਪਾਂ ਇੱਕ ਬਾਂਹ ਪਾਈ ਇਸ ਤਰ੍ਹਾਂ, ਇਹ ਕੁੰਡੇ ਪਾ ਲਏ ਬਾਂਹ ਵਾਲੇ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਆਪਣਾ ਇਹ ਫਰੰਟ ਪਾਰਟ ਦੇ ਕੁੰਡੇ ਪਾ ਲਏ, ਫਿਰ ਦੂਸਰੀ ਬਾਂਹ ਇਸ ਤਰ੍ਹਾਂ, ਫਿਰ ਬੈਕ ਪਾਰਟ, ਠੀਕ ਹੈ, ਇਸ ਤਰ੍ਹਾਂ। ਤਾਂ ਚਾਰੇ ਹਿੱਸੇ ਆਪਣੇ ਇਸ ਤਰ੍ਹਾਂ ਸਲਾਈਆਂ 'ਚ ਹੋ ਗਏ। ਜੇਕਰ ਤੁਹਾਡੇ ਕੋਲ ਜਿਹੜੀਆਂ ਇਹ ਸਲਾਈਆਂ ਨਹੀਂ ਹੈਗੀਆਂ, ਤੁਸੀਂ ਇਹਨਾਂ ਸਲਾਈਆਂ 'ਤੇ ਵੀ ਇਹਨਾਂ ਨੂੰ ਜਿਹੜੀਆਂ ਆਪਣੇ ਗਲੇ ਬੁਣਨ ਵਾਲੀਆਂ ਸਲਾਈਆਂ ਸਲਾਈਆਂ ਹੁੰਦੀਆਂ ਉਹਨਾਂ 'ਤੇ ਵੀ ਤੁਸੀਂ ਇਹਨੂੰ ਬਣਾ ਸਕਦੇ ਆ। ਤਾਂ ਹੁਣ ਆਪਾਂ ਗੋਲ ਗਲੇ ਦੀ ਬੁਣਾਈ ਜਿਹੜੀ ਸ਼ੁਰੂ ਕਰਾਂਗੇ। ਜਿਵੇਂ ਇੱਥੇ ਮੈਂ ਨੀਚੇ ਬਾਰਡਰ ਬਣਾਇਆ ਹੈ ਇੱਕ ਉਲਟੇ ਸਿੱਧੇ ਦਾ, ਇਸੇ ਤਰ੍ਹਾਂ ਗਲਾ ਬਣਾਉਂਗੀ। ਚਾਰੇ ਹਿੱਸਿਆਂ ਦੇ ਜਿਹੜੇ ਥ੍ਰੈਡ ਸੀ ਮੇਰੇ ਕੋਲ, ਤਾਂ ਇਸ ਤਰ੍ਹਾਂ ਮੈਂ ਨੋਟ ਲਗਾਉਂਦੀ ਗਈ। ਬਾਅਦ ਵਿੱਚ ਆਪਾਂ ਇਹਨਾਂ ਨੂੰ ਕਰੋਸ਼ੀਏ ਨਾਲ ਇਸ ਤਰ੍ਹਾਂ ਵਿੱਚ ਇਹ ਥ੍ਰੈਡ ਕਰਕੇ ਵਾਧੂ ਦਾ ਜਿਹੜਾ ਆਪਣੇ ਕੋਲ ਥ੍ਰੈਡ ਹੋਊਗਾ ਉਹਨੂੰ ਆਪਾਂ ਕੈਂਚੀ ਨਾਲ ਕੱਟ ਦੇਵਾਂਗੇ, ਠੀਕ ਹੈ। ਹੁਣ ਆਪਾਂ ਗਲੇ ਦੀ ਬੁਣਾਈ ਜਿਹੜੀ ਸ਼ੁਰੂ ਕਰਨੀ ਹੈ। ਇੱਥੇ ਮੈਂ ਮਾਰਕ ਲਗਾਇਆ, ਆਪਾਂ ਕੁੰਡੇ ਪਾਉਣੇ ਸ਼ੁਰੂ ਕੀਤੇ ਸੀ, ਆਪਾਂ ਨੂੰ ਜਿਹੜਾ ਪਤਾ ਲੱਗ ਜਾਂਦਾ ਵੀ ਇੱਥੋਂ ਆਪਾਂ ਜਿਹੜੇ ਕੁੰਡੇ ਪਾਉਣੇ ਆ ਸ਼ੁਰੂ ਕੀਤੇ ਆ। ਤੇ ਇੱਥੇ ਆਪਾਂ ਜਿਹੜੀ ਆਪਣੀ ਸਿਲਾਈ ਕੰਪਲੀਟ ਹੋਇਆ ਕਰੂਗੀ ਤੇ ਦੂਸਰੀ ਜਿਹੜੀ ਆਪਣੀ ਸਿਲਾਈ ਹੈ ਸ਼ੁਰੂ ਹੋਇਆ ਕਰੂਗੀ। ਹੁਣ ਆਪਾਂ ਗੋਲ ਗਲਾ ਬਣਾਉਣ ਲਈ ਪਹਿਲਾਂ ਜਦੋਂ ਦੋਨਾਂ ਸਲਾਈਆਂ ਤੇ ਆਪਣੇ ਇਸ ਤਰ੍ਹਾਂ ਕੁੰਡੇ ਆ, ਠੀਕ ਹੈ, ਤਾਂ ਹੁਣ ਇੱਥੇ ਆਪਾਂ ਨੋਟ ਲਗਾਉਣੀ ਹੈ, ਮਤਲਬ ਲੌਕ, ਜਿਹੜਾ ਲੌਕ ਕਰਨਾ ਆਪਾਂ ਇਸ ਤਰ੍ਹਾਂ, ਤਾਂ ਜੋ ਆਪਣਾ ਇਸ ਤਰ੍ਹਾਂ ਗਲਾਈ ਚ ਆਵੇ ਗਲਾ। ਜੇਕਰ ਆਪਾਂ ਇਸੇ ਤਰ੍ਹਾਂ ਬੁਣਦੇ ਰਵਾਂਗੇ ਤਾਂ ਥੋੜ੍ਹਾ ਜਿਹਾ ਜਿਹੜਾ ਆਪਣਾ ਸਫਾਈ 'ਚ ਗਲਾ ਨਹੀਂ ਆਉਣਾ। ਤਾਂ ਹੁਣ ਇੱਥੇ ਮੈਂ ਇਸ ਤਰ੍ਹਾਂ ਕਰੂੰਗੀ, ਇੱਕ ਕੁੰਡਾ ਬਣਾ ਕੇ ਇਸ ਤਰ੍ਹਾਂ।
ਇੱਕ ਕੁੰਡਾ ਬਣਾਉਂਗੀ ਇਸ ਤਰ੍ਹਾਂ ਸਿੱਧਾ, ਫਿਰ ਜਿਹੜਾ ਇਹ ਕੁੰਡਾ ਇਹਦੇ ਉੱਪਰ ਦੀ ਸੁੱਟੂੰਗੀ ਇਸ ਤਰ੍ਹਾਂ, ਇਸ ਤਰ੍ਹਾਂ ਕਰਕੇ। ਹੁਣ ਇਹ ਆਪਣਾ ਉਲਟਾ ਆ ਗਿਆ ਤੇ ਇੱਥੇ ਆਪਣਾ ਮਾਰਕ ਲੱਗਿਆ, ਇੱਥੋਂ ਆਪਾਂ ਸ਼ੁਰੂ ਕੀਤਾ ਬੁਣਾਈ ਕਰਨਾ, ਠੀਕ ਹੈ। ਥ੍ਰੈਡ ਕਰਾਂਗੇ ਅੱਗੇ, ਇੱਥੇ ਆਪਾਂ ਲੌਕ ਲੱਗ ਗਿਆ ਇਸ ਤਰ੍ਹਾਂ ਹੀ ਗਲਾਈ ਚ ਆਈ ਜਾਊਗਾ ਗਲਾ ਅੱਗੇ। ਇਹ ਕੁੰਡਾ ਬਣਾਵਾਂਗੇ ਆਪਾਂ ਉਲਟਾ, ਜਿਵੇਂ ਆਪਾਂ ਨੀਚੇ ਬਾਰਡਰ ਬਣਾਇਆ ਹੋਊਗਾ। ਇੱਕ ਉਲਟਾ ਥ੍ਰੈਡ ਕਰਾਂਗੇ ਪਿੱਛੇ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਉਲਟਾ ਸਿੱਧਾ, ਉਲਟਾ ਸਿੱਧਾ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਇੱਕ ਉਲਟਾ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ। ਇਸੇ ਤਰ੍ਹਾਂ ਮੈਂ ਇਹਨੂੰ ਕੰਪਲੀਟ ਕਰਦੀ ਹੋਈ ਇਸ ਤਰ੍ਹਾਂ ਫਿਰ ਦੁਬਾਰਾ ਜਿਹੜਾ ਇੱਥੇ ਆਉਂਗੀ। ਪਹਿਲੀ ਸਿਲਾਈ ਇੱਥੇ ਆਪਣੀ ਕੰਪਲੀਟ ਹੋ ਜਾਂਦੀ ਹੈ। ਇੱਕ ਸਿਲਾਈ ਜਿਹੜੀ ਹੁਣ ਆਪਣੀ ਇੱਥੇ ਕੰਪਲੀਟ ਹੋ ਗਈ, ਠੀਕ ਹੈ। ਹੁਣ ਦੂਸਰੀ ਸਿਲਾਈ ਫਿਰ ਆਪਾਂ ਇੱਥੋਂ ਸਟਾਰਟ ਕਰ ਲੈਣੀ ਹੈ। ਇਸੇ ਤਰ੍ਹਾਂ ਉਲਟੇ ਕੁੰਡੇ ਤੇ ਆਪਾਂ ਉਲਟਾ ਬਣਾਉਂਦੇ ਜਾਣਾ ਤੇ ਸਿੱਧੇ ਕੁੰਡੇ ਤੇ ਸਿੱਧਾ ਬਣਾਉਂਦੇ ਜਾਣਾ। ਜਿਹੜਾ ਆਪਾਂ ਇਹ ਮਾਰਕ ਲਗਾਇਆ ਇੱਥੋਂ ਹੁਣ ਆਪਣੀ ਦੂਸਰੀ ਸਿਲਾਈ ਸਟਾਰਟ ਹੋ ਗਈ। ਇਸੇ ਲਈ ਆਪਾਂ ਮਾਰਕ ਲਗਾਉਣੇ ਆ, ਫਿਰ ਆਪਾਂ ਨੂੰ ਜਿਹੜਾ ਪਤਾ ਲੱਗ ਜਾਂਦਾ ਇੱਥੋਂ ਜਿਹੜੀ ਆਪਣੀ ਹੁਣ ਦੂਸਰੀ ਸਿਲਾਈ ਸ਼ੁਰੂ ਹੋ ਗਈ। ਫਿਰ ਜਦੋਂ ਆਪਣੀ ਗਲੇ ਦੀ ਜਿਹੜੀ ਲੰਬਾਈ ਕੰਪਲੀਟ ਹੋ ਜਾਂਦੀ ਇੱਥੇ ਆਪਾਂ ਬੰਦ ਕਰਦੇ ਹਾਂ, ਠੀਕ ਹੈ। ਇਸੇ ਤਰ੍ਹਾਂ ਇੱਕ ਇੰਚ, ਡੇਢ ਇੰਚ ਜਿੰਨਾ ਵੀ ਤੁਸੀਂ ਗਲਾ ਰੱਖਣਾ ਬਣਾ ਕੇ ਕੰਪਲੀਟ ਕਰ ਲੈਣਾ। ਮੈਂ ਇਸੇ ਤਰ੍ਹਾਂ ਕੰਪਲੀਟ ਕਰਦੀ ਹਾਂ ਬਣਾ ਕੇ। ਇੱਕ ਗੱਲ ਦਾ ਹੋਰ ਤੁਹਾਨੂੰ ਧਿਆਨ ਦਵਾ ਦਿੰਦੀ ਹਾਂ, ਜਿਹੜੀ ਆਪਣੀ ਸਰਕੂਲਰ ਨੀਡਲ ਹੁੰਦੀ ਹੈ ਇਹਨੂੰ ਆਪਾਂ ਨੂੰ ਇਸ ਤਰ੍ਹਾਂ ਖਿੱਚਣਾ ਪੈਂਦਾ ਹੈ। ਇਸ ਤਰ੍ਹਾਂ ਆਪਾਂ ਇਹਨੂੰ ਖਿੱਚ ਲੈਣਾ, ਠੀਕ ਹੈ। ਇਹ ਕੁੰਡੇ ਬਣਾ ਲੈਣੇ, ਫਿਰ ਆਪਾਂ ਫਿਰ ਆਪਾਂ ਅੱਗੇ ਇਸ ਤਰ੍ਹਾਂ ਇਹਨੂੰ ਇਹ ਕੁੰਡੇ ਬਣਾ ਕੇ ਫਿਰ ਇਸ ਤਰ੍ਹਾਂ ਅੱਗੇ ਖਿੱਚ ਲੈਣਾ ਤੇ ਇਸੇ ਤਰ੍ਹਾਂ ਆਪਾਂ ਕੁੰਡੇ ਬਣਾਉਂਦੇ ਜਾਣਾ ਇਸ ਤਰ੍ਹਾਂ। ਫਿਰ ਇਹ ਕੁੰਡੇ ਬਣਾ ਕੇ ਫਿਰ ਆਪਾਂ ਇਹਨੂੰ ਇੱਧਰੋਂ ਅੱਗੋਂ ਖਿੱਚ ਲੈਣਾ, ਠੀਕ ਹੈ, ਇਸ ਤਰ੍ਹਾਂ। ਇਸੇ ਤਰ੍ਹਾਂ ਗਲਾਈ 'ਚ ਆਪਾਂ ਗੋਲ ਗਲਾ ਜਿਹੜਾ ਇਹਦੀ ਲੰਬਾਈ ਬਣਾ ਕੇ ਪਹਿਲਾਂ ਮੈਂ ਕੰਪਲੀਟ ਕਰਨੀ ਹੈ, ਫਿਰ ਤੁਹਾਨੂੰ ਦਿਖਾਉਣੀ ਹੈ ਕਿੰਨੀ ਲੰਬਾਈ ਕੰਪਲੀਟ ਕੀਤੀ ਹੈ ਤੇ ਕਿਸ ਤਰ੍ਹਾਂ ਦਾ ਇਹ ਬਣਿਆ।
ਹੁਣ ਜਦੋਂ ਮੈਂ ਇਹਨੂੰ ਇਸੇ ਤਰ੍ਹਾਂ ਕੰਪਲੀਟ ਕਰਦੀ ਗਈ ਤਾਂ ਇਹ ਗੋਲ ਗਲਾ ਜਿਹੜਾ ਆਪਣਾ ਇਸ ਤਰ੍ਹਾਂ ਮੈਂ ਬਣਾ ਲਿਆ। ਇੱਕ ਇੰਚ ਤੋਂ ਥੋੜ੍ਹਾ ਜਿਹਾ ਇਹ ਘੱਟ ਹੈ, ਠੀਕ ਹੈ। ਜੇਕਰ ਤੁਸੀਂ ਇਹਨੂੰ ਹਾਈ ਨੈਕ ਬਣਾਉਣਾ ਤਾਂ ਤੁਸੀਂ ਇਹਨੂੰ ਇਸੇ ਤਰ੍ਹਾਂ ਬੁਣਦੇ ਜਾਇਓ, ਜਿੰਨਾ ਤੁਹਾਨੂੰ ਚਾਹੀਦਾ ਹੋਊਗਾ ਓਨਾ ਤੁਸੀਂ ਰੱਖ ਲੈਣਾ, ਠੀਕ ਹੈ। ਜਿਵੇਂ ਮੈਂ ਇੱਥੇ ਇੱਕ ਇੰਚ ਤੋਂ ਇਹ ਥੋੜ੍ਹਾ ਜਿਹਾ ਘੱਟ ਹੈ, ਤਾਂ ਤੁਸੀਂ ਇਸ ਨੂੰ ਛੇ ਜਾਂ ਸੱਤ ਇੰਚ ਇਹਦੀ ਬੁਣਾਈ ਕਰ ਲੈਣੀ ਉੱਪਰ ਤੱਕ, ਤਾਂ ਹਾਈ ਨੈਕ ਬਣ ਜੂਗਾ। ਇਹ ਤੁਹਾਡੀ ਆਪਣੀ ਮਰਜ਼ੀ ਹੈ। ਜਿਹੜਾ ਤੁਸੀਂ ਇਹ ਬਾਰਡਰ ਰੱਖਣਾ, ਇਹਦੀ ਚੌੜਾਈ ਰੱਖਣੀ ਤੁਸੀਂ ਆਪਣੇ ਹਿਸਾਬ ਨਾਲ ਰੱਖ ਲੈਣੀ। ਜਿਵੇਂ ਮੈਂ ਇੱਥੇ ਇੱਕ ਇੰਚ ਤੋਂ ਇਹ ਥੋੜ੍ਹੀ ਜਿਹੀ ਘੱਟ ਹੈ, ਜਦੋਂ ਆਪਾਂ ਇਹਨੂੰ ਬੰਦ ਕਰਾਂਗੇ ਤਾਂ ਇਹ ਇੱਕ ਇੰਚ ਹੋ ਜੂਗੀ, ਠੀਕ ਹੈ। ਸੂਈ ਨਾਲ ਮੈਂ ਇਹਨੂੰ ਬੰਦ ਕਰੂੰਗੀ। ਬਹੁਤ ਸੋਹਣਾ ਗਲਾਈ 'ਚ ਗਲਾ ਆਇਆ ਇਸ ਤਰ੍ਹਾਂ। ਤਾਂ ਹੁਣ ਮੈਂ ਇਹਨੂੰ ਸੂਈ ਨਾਲ ਬੰਦ ਕਰੂੰਗੀ। ਇਸ ਤਰ੍ਹਾਂ ਆਪਾਂ ਜਿਹੜਾ ਥ੍ਰੈਡ ਕੱਟ ਲੈਣਾ, ਥ੍ਰੈਡ ਆਪਾਂ ਦੇਖ ਲੈਣਾ, ਬਾਅਦ ਵਿੱਚ ਜਿਹੜੀ ਆਪਾਂ ਨਹੀਂ ਨੋਟ ਲਗਾਉਣੀ ਪੈਂਦੀ ਹੈ। ਇਸ ਤਰ੍ਹਾਂ ਥੋੜ੍ਹਾ ਜਿਹਾ ਥ੍ਰੈਡ ਆਪਾਂ ਵੱਧ ਹੀ ਕੱਟਾਂਗੇ। ਇੱਕ, ਦੋ, ਤਿੰਨ। ਇਸ ਤਰ੍ਹਾਂ ਮੈਂ ਹੁਣ ਥ੍ਰੈਡ ਕੱਟ ਲੈਣੀ ਹੈ ਇੱਥੋਂ। ਫਿਰ ਇਹਨੂੰ ਸੂਈ ਵਿੱਚ ਪਾ ਕੇ ਤੁਹਾਨੂੰ ਦੱਸਦੀ ਵੀ ਕਿਸ ਤਰ੍ਹਾਂ ਇਹਨੂੰ ਬੰਦ ਕਰਾਂਗੇ। ਹੁਣ ਮੈਂ ਤੁਹਾਨੂੰ ਜਿਹੜਾ ਅਲੱਗ ਤਰੀਕੇ ਨਾਲ ਗਲਾ ਜਿਹੜਾ ਬੰਦ ਕਰਨਾ ਦੱਸੂੰਗੀ ਸੂਈ ਨਾਲ। ਇਸ ਤਰ੍ਹਾਂ ਗੋਲ ਗਲਾ ਇਹ ਸੂਈ 'ਚ ਇਸ ਤਰ੍ਹਾਂ ਆਪਾਂ ਥ੍ਰੈਡ ਪਾ ਕੇ ਤਿੰਨ ਕੁੰਡੇ ਆਪਾਂ ਇਸ ਤਰ੍ਹਾਂ ਲੈਣੇ, ਇੱਕ, ਦੋ, ਤਿੰਨ। ਤਿੰਨ ਕੁੰਡੇ ਆਪਾਂ ਇਸ ਤਰ੍ਹਾਂ ਲੈਣੇ ਆ, ਠੀਕ ਹੈ। ਫਿਰ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਥ੍ਰੈਡ ਲੰਘਾਉਣਾ। ਫਿਰ ਜਿਹੜਾ ਆਪਣਾ ਇਹ ਪਹਿਲਾ ਕੁੰਡਾ ਹੈ ਇਹਨੂੰ ਉਤਾਰ ਦੇਣਾ ਇਸ ਤਰ੍ਹਾਂ। ਉਸ ਤੋਂ ਬਾਅਦ ਦੋ ਕੁੰਡੇ ਆਪਣੇ ਇਹ, ਇੱਕ ਇਹ, ਤਿੰਨ ਕੁੰਡੇ ਫੇਰ ਆਪਾਂ ਸੂਈ ਤੇ ਲੈਣੇ ਆ ਇਸ ਤਰ੍ਹਾਂ। ਇਸ ਫਿਰ ਪਹਿਲਾ ਕੁੰਡਾ ਆਪਾਂ ਫੇਰ ਉਤਾਰ ਦੇਣਾ ਇਸ ਤਰ੍ਹਾਂ।
ਉਸ ਤੋਂ ਬਾਅਦ ਫਿਰ ਆਪਾਂ ਦੋ ਕੁੰਡੇ ਇਹ ਇੱਕ ਕੁੰਡਾ ਨਾਲ ਹੋਰ ਲਵਾਂਗੇ ਇਸ ਤਰ੍ਹਾਂ। ਬਹੁਤ ਹੀ ਸੋਹਣੇ ਤਰੀਕੇ ਨਾਲ ਗਲਾ ਜਿਹੜਾ ਬੰਦ ਹੁੰਦਾ ਇਸ ਤਰ੍ਹਾਂ। ਫਿਰ ਆਪਾਂ ਇਹ ਪਹਿਲਾ ਕੁੰਡਾ ਉਤਾਰ ਦੇਣਾ ਇਸ ਤਰ੍ਹਾਂ। ਉਸ ਤੋਂ ਬਾਅਦ ਫਿਰ ਦੋ ਕੁੰਡੇ ਆਪਣੀ ਇਹ ਤੇ ਇੱਕ ਇਹ, ਤਿੰਨ ਕੁੰਡੇ ਆਪਾਂ ਇਸ ਤਰ੍ਹਾਂ ਪਹਿਲਾ ਕੁੰਡਾ ਆਪਾਂ ਫਿਰ ਇਸ ਤਰ੍ਹਾਂ ਉਤਾਰ ਦੇਣਾ ਇਸ ਤਰ੍ਹਾਂ ਕਰਕੇ। ਉਸ ਤੋਂ ਬਾਅਦ ਫਿਰ ਦੋ ਕੁੰਡੇ ਇਹ ਇੱਕ ਇਹ, ਤਿੰਨ ਕੁੰਡੇ ਆਪਾਂ ਇਸ ਤਰ੍ਹਾਂ ਲੈਣੇ, ਠੀਕ ਹੈ। ਪਹਿਲਾ ਕੁੰਡਾ ਆਪਾਂ ਸਿਲਾਈ ਤੋਂ ਫਿਰ ਉਤਾਰ ਦੇਣਾ। ਫਿਰ ਆਪਾਂ ਦੋ ਕੁੰਡੇ ਇਹ ਇੱਕ ਨਾਲ ਹੋਰ ਕੁੰਡਾ ਇਸ ਤਰ੍ਹਾਂ, ਤਿੰਨ ਕੁੰਡੇ ਫੇਰ ਆਪਾਂ ਲੈਣੇ ਇਸ ਤਰ੍ਹਾਂ। ਹੁਣ ਫੇਰ ਆਪਾਂ ਉਸੇ ਤਰ੍ਹਾਂ ਦੋ ਕੁੰਡੇ ਇਹ ਤੇ ਇੱਕ ਕੁੰਡਾ ਇਹ, ਤਿੰਨੇ ਕੁੰਡੇ ਆਪਾਂ ਇਸ ਤਰ੍ਹਾਂ ਕਰਕੇ ਜਿਹੜਾ ਪਹਿਲਾ ਕੁੰਡਾ ਆਪਾਂ ਇਹ ਉਤਾਰ ਦੇਣਾ ਇਸ ਤਰ੍ਹਾਂ। ਫਿਰ ਉਸ ਤੋਂ ਬਾਅਦ ਦੋ ਕੁੰਡੇ ਆਪਣੇ ਇਹ ਇੱਕ ਕੁੰਡਾ ਹੋਰ ਨਾਲ ਲੈਣਾ। ਫਿਰ ਪਹਿਲਾ ਕੁੰਡਾ ਉਤਾਰ ਦੇਣਾ। ਉਸ ਤੋਂ ਬਾਅਦ ਫਿਰ ਦੋ ਕੁੰਡੇ ਆਪਣੇ ਇਹ ਇੱਕ ਕੁੰਡਾ ਨਾਲ ਹੋਰ ਲੈਣਾ। ਇਸੇ ਤਰ੍ਹਾਂ ਕਰਦੇ ਹੋਏ ਆਪਾਂ ਸਾਰੇ ਕੁੰਡੇ ਬੰਦ ਕਰ ਲੈਣੇ, ਠੀਕ ਹੈ। ਇੱਕ ਕੁੰਡਾ ਜਿਹੜਾ ਇਹ ਉਤਾਰ ਦੇਣਾ, ਪਹਿਲਾ ਕੁੰਡਾ। ਉਸ ਤੋਂ ਬਾਅਦ ਫਿਰ ਦੋ ਕੁੰਡੇ ਆਪਣੇ ਇਹ ਇੱਕ ਨਾਲ ਹੋਰ ਲੈਂਦੇ ਜਾਣਾ ਕੁੰਡਾ, ਠੀਕ ਹੈ, ਇਸ ਤਰ੍ਹਾਂ। ਪਹਿਲਾ ਕੁੰਡਾ ਜਿਹੜਾ ਆਪਾਂ ਉਤਾਰ ਦੇਣਾ।
ਫਿਰ ਉਸ ਤੋਂ ਬਾਅਦ ਦੋ ਕੁੰਡੇ ਆਪਣੇ ਇਹ, ਇੱਕ ਨਾਲ ਕੁੰਡਾ ਹੋਰ ਲਵਾਂਗੇ। ਇਸੇ ਤਰ੍ਹਾਂ ਆਪਾਂ ਸਾਰੇ ਕੁੰਡੇ ਬੰਦ ਕਰਾਂਗੇ। ਲਾਸਟ ਤੇ ਆਣ ਕੇ ਮੈਂ ਤੁਹਾਨੂੰ ਫਿਰ ਜਿਹੜਾ ਥੋੜ੍ਹਾ ਜਿਹਾ ਹੋਰ ਦੱਸੂੰਗੀ। ਪਹਿਲਾਂ ਮੈਂ ਇਸ ਤਰੀਕੇ ਨਾਲ ਸਾਰੇ ਕੁੰਡੇ ਬੰਦ ਕਰਦੀ ਹਾਂ। ਜਦੋਂ ਆਪਾਂ ਇਸ ਤਰ੍ਹਾਂ ਕੁੰਡੇ ਬੰਦ ਕਰਦੇ ਹਾਂ ਤੇ ਜਿਹੜਾ ਆਪਣਾ ਗਲਾ ਬਿਲਕੁਲ ਵੀ ਟਾਈਟ ਨਹੀਂ ਹੁੰਦਾ, ਲੂਜ਼ ਰਹਿੰਦਾ, ਠੀਕ ਹੈ। ਜਦੋਂ ਆਪਾਂ ਸਲਾਈਆਂ ਨਾਲ ਕੁੰਡੇ ਬੰਦ ਕਰਦੇ ਹਾਂ ਤਾਂ ਗਲਾ ਜਿਹੜਾ ਟਾਈਟ ਹੋ ਜਾਂਦਾ ਹੈ, ਤੇ ਜਦੋਂ ਇਸ ਤਰ੍ਹਾਂ ਗਲਾ ਬੰਦ ਕਰਾਂਗੇ ਤਾਂ ਬਿਲਕੁਲ ਵੀ ਟਾਈਟ ਨਹੀਂ ਹੁੰਦਾ, ਇਸ ਤਰ੍ਹਾਂ ਰਹਿੰਦਾ ਜਿਵੇਂ ਆਪਣੇ ਲਾਸਟਿਕ ਪਾਈ ਹੁੰਦੀ ਹੈ, ਠੀਕ ਹੈ। ਇਸੇ ਤਰ੍ਹਾਂ ਕੁੰਡੇ ਬੰਦ ਕਰਦੀ ਹੋਈ ਮੈਂ ਇੱਥੋਂ ਤੱਕ ਆਉਣੀ ਹੈ, ਉਸ ਤੋਂ ਬਾਅਦ ਤੁਹਾਨੂੰ ਦੱਸਦੀ ਹਾਂ। ਕੁੰਡੇ ਬੰਦ ਕਰਦੀ ਹੋਈ ਹੁਣ ਮੈਂ ਲਾਸਟ ਤੇ ਆ ਗਈ। ਇਸ ਤਰ੍ਹਾਂ ਲਾਸਟ ਤੇ ਵੀ ਆਪਾਂ ਉਸੇ ਤਰ੍ਹਾਂ ਦੋ ਕੁੰਡੇ ਆਪਣੇ ਇਹ ਤੇ ਇੱਕ ਨਾਲ ਇਹ, ਇਸ ਤਰ੍ਹਾਂ ਲਾਸਟ ਤੇ ਵੀ ਆਪਾਂ ਉਸੇ ਤਰ੍ਹਾਂ ਬੰਦ ਕਰ ਲੈਣੇ ਕੁੰਡੇ। ਇੱਕ ਕੁੰਡਾ ਫਿਰ ਇਹ ਉਤਾਰ ਦੇਣਾ ਇਸ ਤਰ੍ਹਾਂ, ਫਿਰ ਅਗਲੇ ਤਿੰਨ ਕੁੰਡੇ ਇਸ ਤਰ੍ਹਾਂ। ਇੱਕ ਕੁੰਡਾ ਉਤਾਰਤਾ, ਦੋ ਕੁੰਡੇ ਆਪਣੇ ਕੋਲੇ ਰਹਿ ਗਏ ਇੱਥੇ। ਹੁਣ ਆਪਾਂ ਦੋ ਕੁੰਡਿਆਂ ਵਿੱਚ ਦੀ ਇਸ ਤਰ੍ਹਾਂ ਸੂਈ ਕੱਢ ਕੇ ਇਹਨਾਂ ਨੂੰ ਵੀ ਇਸ ਤਰ੍ਹਾਂ ਬੰਦ ਕਰ ਦੇਣਾ। ਇੱਕ ਕੁੰਡਾ ਇਹ 'ਚੋਂ ਉਤਾਰ ਦੇਣਾ, ਫਿਰ ਆਪਾਂ ਦੂਸਰਾ ਕੁੰਡਾ ਉਤਾਰ ਦੇਣਾ ਇਸ ਤਰ੍ਹਾਂ। ਤੇ ਇੱਥੇ ਆਪਾਂ ਹੁਣ ਨੋਟ ਲਗਾ ਦੇਣੀ ਹੈ। ਇਸ ਤਰ੍ਹਾਂ ਕਰਕੇ ਨੋਟ ਲਗਾਉਣੀ ਹੈ ਆਪਾਂ, ਜਿਹੜਾ ਗਲਾ ਆਪਣਾ ਬਰਾਬਰ ਹੋ ਜਾਊਗਾ ਇਸ ਤਰ੍ਹਾਂ। ਇਹ ਨੋਟ ਲੱਗ ਗਈ, ਠੀਕ ਹੈ। ਹੁਣ ਜਿਹੜਾ ਥ੍ਰੈਡ ਆ ਆਪਣਾ, ਇਹਨੂੰ ਆਪਾਂ ਇਸ ਤਰ੍ਹਾਂ ਨੀਚੇ ਉੱਪਰਲੇ ਕੁੰਡਿਆਂ ਵਿੱਚ ਦੀ ਇਸ ਤਰ੍ਹਾਂ ਕੱਢ ਦੇਣਾ। ਹੁਣ ਆਪਾਂ ਇਹਨੂੰ ਕੈਂਚੀ ਨਾਲ ਕੱਟ ਦੇਣਾ।
ਸਾਰੇ ਕੁੰਡੇ ਆਪਣੇ ਇਸ ਤਰ੍ਹਾਂ ਬੰਦ ਹੋ ਗਏ। ਜਦੋਂ ਆਪਾਂ ਇਸ ਤਰ੍ਹਾਂ ਕੁੰਡੇ ਬੰਦ ਕਰਦੇ ਹਾਂ ਤਾਂ ਜਿਹੜਾ ਆਪਣਾ ਗਲਾ ਟਾਈਟ ਨਹੀਂ ਹੁੰਦਾ, ਇਸ ਤਰ੍ਹਾਂ ਜਿਵੇਂ ਲਾਸਟਿਕ ਪਾਈ ਹੁੰਦੀ ਹੈ, ਲੂਜ਼ ਰਹਿੰਦਾ, ਠੀਕ ਹੈ। ਇਸ ਤਰ੍ਹਾਂ ਫਲੈਕਸੀਬਲ। ਇਸੇ ਤਰ੍ਹਾਂ ਤੁਸੀਂ ਸਾਰੇ ਕੁੰਡੇ ਜਿਹੜੇ ਬੰਦ ਕਰ ਲੈਣੇ ਆ।